ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਦੋਸਤੋ, ਖੁਸ਼ੀਆਂ ਆਉਣਗੀਆਂ ਇਹ ਸੋਚ ਕੇ ਕੰਮ ਨਾ ਕਰਿਆ ਕਰੋ, ਖੁਸ਼ ਹੋ ਕੇ ਕੰਮ ਕਰਿਆ ਕਰੋ ਤਾਂ ਕਿ ਖੁਸ਼ੀਆਂ ਆਪਣੇ ਆਪ ਚੱਲ ਕੇ ਤੁਹਾਡੇ ਕੋਲੇ ਆਉਣ। ਐਵੇਂ ਹੀ ਇੱਕ ਗੁਰੂ ਆਪਦੇ ਚੇਲਿਆਂ ਨੂੰ ਰੋਜ਼ ਸਿੱਖਿਆ ਦਿੰਦਾ ਹੁੰਦਾ ਸੀ, ਰੋਜ਼ ਗਿਆਨ ਦੀਆਂ ਗੱਲਾਂ ਸਿਖਾਉਂਦਾ ਹੁੰਦਾ ਸੀ ਤੇ ਉਹਨਾਂ ਸਾਰਿਆਂ ਚੇਲਿਆਂ ਦੇ ਵਿੱਚੋਂ ਦੋ ਚੇਲੇ ਗੁਰੂ ਜੀ ਦੇ ਕਾਫੀ ਨਜ਼ਦੀਕ ਹੁੰਦੇ ਸੀ। ਕੁਝ ਸਮਾਂ ਇੰਝ ਹੀ ਲੰਘੀ ਜਾਂਦਾ ਲੰਘੀ ਜਾਂਦਾ, ਫਿਰ ਇੱਕ ਦਿਨ ਗੁਰੂ ਜੀ ਆਪਦੇ ਚੇਲਿਆਂ ਨੂੰ ਕਹਿੰਦੇ, ਮੈਂ ਦੋ ਸਾਲ ਦੇ ਲਈ ਤੀਰਥ ਯਾਤਰਾ ਤੇ ਜਾ ਰਿਹਾ। ਪਰ ਜਿਹੜੇ ਦੋ ਚੇਲੇ ਗੁਰੂ ਜੀ ਦੇ ਜ਼ਿਆਦੇ ਨਜ਼ਦੀਕ ਰਹਿੰਦੇ ਸੀ, ਉਹਨਾਂ ਨੂੰ ਗੁਰੂ ਜੀ ਕਹਿੰਦੇ, ਮੈਂ ਤੁਹਾਨੂੰ ਇੱਕ ਕੰਮ ਦੇ ਕੇ ਜਾਊਂਗਾ ਦੋਨਾਂ ਨੂੰ, ਤੇ ਮੈਂ ਚਾਹੁੰਦਾ ਕਿ ਜਦੋਂ ਮੈਂ ਦੋ ਸਾਲ ਬਾਅਦ ਵਾਪਸ ਆਵਾਂ ਤਾਂ ਮੈਂ ਦੇਖ ਕੇ ਬੜਾ ਖੁਸ਼ ਹੋਵਾਂ। ਉਹ ਦੋਨੋਂ ਚੇਲਿਆਂ ਦੇ ਨਾਲ ਨਾਲ ਬਾਕੀ ਚੇਲੇ ਵੀ ਬੜੇ ਉਤਸ਼ਾਹਤ ਜਿਹੇ ਹੋ ਜਾਂਦੇ ਆ ਵੀ ਗੁਰੂ ਜੀ ਪਤਾ ਨਹੀਂ ਕਿਹੜਾ ਕੰਮ ਦੇ ਕੇ ਜਾਣਗੇ। ਫਿਰ ਜਾਣ ਤੋਂ ਪਹਿਲਾਂ ਗੁਰੂ ਜੀ ਉਹਨਾਂ ਦੋਨਾਂ ਚੇਲਿਆਂ ਨੂੰ ਇੱਕ ਇੱਕ ਥੈਲਾ ਅਨਾਜ ਦਾ ਦੇ ਕੇ ਜਾਂਦੇ ਆ ਤੇ ਨਾਲ ਇਹ ਕਹਿ ਕੇ ਜਾਂਦੇ ਆ ਬਈ ਤੁਸੀਂ ਦੋਨੇ ਹੀ ਆਪਣੇ ਆਪਣੇ ਅਨਾਜ ਦੇ ਥੈਲੇ ਨੂੰ ਇਸ ਤਰ੍ਹਾਂ ਦੇ ਨਾਲ ਰੱਖਣਾ ਕਿ ਜਦੋਂ ਮੈਂ ਦੋ ਸਾਲ ਬਾਅਦ ਆਵਾਂ ਤਾਂ ਮੈਂ ਦੇਖ ਕੇ ਬਹੁਤ ਖੁਸ਼ ਹੋਵਾਂ। ਇਹ ਕਹਿ ਕੇ ਗੁਰੂ ਜੀ ਤੀਰਥ ਯਾਤਰਾ ਵੱਲ ਨਿਕਲ ਜਾਂਦੇ ਆ। ਹੁਣ ਉਹ ਦੋਨੋਂ ਚੇਲੇ ਆਪਣਾ ਆਪਣਾ ਅਨਾਜ ਦਾ ਥੈਲਾ ਲੈ ਕੇ ਆਪਣੇ ਘਰੇ ਲੈ ਜਾਂਦੇ ਆ। ਉਹਨਾਂ ਚੋਂ ਇੱਕ ਚੇਲਾ ਤਾਂ ਉਹ ਅਨਾਜ ਦੇ ਥੈਲੇ ਨੂੰ ਆਪਦੇ ਪੂਜਾ ਪਾਠ ਵਾਲੇ ਰੂਮ ਦੇ ਵਿੱਚ ਰੱਖ ਲੈਂਦਾ, ਕਮਰੇ ਦੇ ਵਿੱਚ ਰੱਖ ਦਿੰਦਾ ਤੇ ਹਰ ਰੋਜ਼ ਉਸ ਅਨਾਜ ਦੇ ਥੈਲੇ ਦੀ ਧੂਪ ਬੱਤੀ ਕਰਦਾ, ਕਿਉਂਕਿ ਉਹ ਸੋਚਦਾ ਸੀ ਕਿ ਜੇ ਮੈਂ ਇਸ ਨੂੰ ਚੰਗੀ ਤਰ੍ਹਾਂ ਨਾਲ ਪੂਜੂੰਗਾ ਤਾਂ ਗੁਰੂ ਜੀ ਜਦੋਂ ਵਾਪਸ ਆਉਣਗੇ ਤਾਂ ਉਹ ਦੇਖ ਕੇ ਬੜੇ ਖੁਸ਼ ਹੋਣਗੇ। ਇਸ ਦੇ ਉਲਟ ਜਿਹੜਾ ਦੂਜਾ ਚੇਲਾ ਸੀ, ਉਹ ਉਸ ਅਨਾਜ ਦੇ ਥੈਲੇ ਨੂੰ ਲਿਜਾ ਕੇ ਘਰੇ ਆਪਣੇ ਪਿਤਾ ਦੇ ਨਾਲ, ਆਪਣੇ ਪਿਓ ਦੇ ਨਾਲ ਸਲਾਹ ਕਰਦਾ ਵੀ ਪਿਤਾ ਜੀ, ਮੈਨੂੰ ਥੋੜ੍ਹੀ ਜਿਹੀ ਜੇ ਤੁਸੀਂ ਜ਼ਮੀਨ ਦੇ ਦਿਓ ਤਾਂ ਮੈਂ ਅਨਾਜ ਦੀ ਖੇਤੀ ਕਰ ਲਾਂ। ਤੇ ਉਹਦਾ ਪਿਓ ਉਹਨੂੰ ਥੋੜ੍ਹੀ ਜ਼ਮੀਨ ਦੇ ਦਿੰਦਾ ਤੇ ਉਹ ਜ਼ਮੀਨ ਦੇ ਵਿੱਚ ਉਹ ਉਸ ਅਨਾਜ ਤੋਂ ਹੋਰ ਅਨਾਜ ਪੈਦਾ ਕਰ ਲੈਂਦਾ। ਦੋ ਸਾਲਾਂ ਦੇ ਵਿੱਚ ਤਿੰਨ ਵਾਰੀ ਉਹਨੇ ਫਸਲ ਪੈਦਾ ਕਰਕੇ ਕਈ ਬੋਰੀਆਂ ਅਨਾਜ ਦੀਆਂ ਇਕੱਠੀਆਂ ਕਰ ਲਈਆਂ। ਦੋ ਸਾਲ ਗੁਜ਼ਰ ਜਾਂਦੇ ਆ, ਉਹ ਗੁਰੂ ਜੀ ਵਾਪਸ ਆਉਂਦੇ ਆ। ਸਾਰੇ ਲੋਕ ਹੀ ਇਹ ਜਾਣਨ ਦੇ ਚਾਹਵਾਨ ਹੁੰਦੇ ਆ ਕਿ ਗੁਰੂ ਜੀ ਉਹਨਾਂ ਦੋਨਾਂ ਚੇਲਿਆਂ ਤੋਂ ਖੁਸ਼ ਹੋਣਗੇ ਜਾਂ ਨਹੀਂ, ਜੇ ਖੁਸ਼ ਹੋਣਗੇ ਤਾਂ ਕਿਹੜੇ ਤੋਂ ਖੁਸ਼ ਹੋਣਗੇ। ਤੇ ਫਿਰ ਉਹ ਗੁਰੂ ਜੀ ਆਪਦੀ ਗੱਦੀ ਤੇ ਬਿਰਾਜਮਾਨ ਹੁੰਦੇ ਆ ਤੇ ਸਭ ਤੋਂ ਪਹਿਲਾਂ ਉਹਨਾਂ ਦੋਨਾਂ ਚੇਲਿਆਂ ਨੂੰ ਬੁਲਾਉਂਦੇ ਆ ਵੀ ਲਿਆਓ ਉਹ ਅਨਾਜ ਜਿਹੜਾ ਮੈਂ ਤੁਹਾਨੂੰ ਦਿੱਤਾ ਸੀ, ਦਿਖਾਓ ਮੈਨੂੰ ਤੁਸੀਂ ਕੀ ਕੀਤਾ। ਤਾਂ ਉਹ ਜਿਹੜਾ ਪਹਿਲਾ ਚੇਲਾ ਸੀ ਉਹ ਆਪਣਾ ਉਹੀ ਅਨਾਜ ਦਾ ਥੈਲਾ ਵਾਪਸ ਲਿਆ ਕੇ ਗੁਰੂ ਜੀ ਕੋਲੇ ਰੱਖ ਦਿੰਦਾ ਤੇ ਦੱਸਦਾ, ਗੁਰੂ ਜੀ ਮੈਂ ਹਰ ਰੋਜ਼ ਇਹਦੀ ਬਹੁਤ ਪੂਜਾ ਕੀਤੀ ਵੀ ਤੁਹਾਨੂੰ ਚੰਗਾ ਲੱਗੇ, ਮੈਂ ਰੋਜ਼ ਧੂਪ ਬੱਤੀ ਦਿੰਦਾ ਸੀ, ਰੋਜ਼ ਮੈਨੂੰ ਢੱਕ ਕੇ ਰੱਖਦਾ ਸੀ। ਫਿਰ ਗੁਰੂ ਜੀ ਦੂਜੇ ਚੇਲੇ ਨੂੰ ਪੁੱਛਦੇ ਆ, ਹਾਂ ਵੀ ਤੂੰ ਕੀ ਕੀਤਾ? ਉਹ ਕਹਿੰਦਾ, ਗੁਰੂ ਜੀ ਤੁਸੀਂ ਅੱਜ ਅਚਾਨਕ ਜੇ ਆ ਗਏ, ਮੈਨੂੰ ਨਹੀਂ ਪਤਾ ਸੀ ਤੁਸੀਂ ਅੱਜ ਆਉਣਾ, ਨਹੀਂ ਮੈਂ ਬੰਦੋਬਸਤ ਕਰਕੇ ਰੱਖਦਾ, ਤੁਸੀਂ ਦੋ ਮਿੰਟ ਦਿਓ ਮੈਨੂੰ, ਮੈਂ ਹੁਣੇ ਕੁਛ ਕਰਦਾ, ਮੈਂ ਹੁਣੇ ਹੀ ਘਰੋਂ ਮੰਗਾਉਣਾ। ਉਹ ਆਪਣੇ ਪਿਓ ਨੂੰ ਸੁਨੇਹਾ ਭੇਜਦਾ ਵੀ ਜਿੰਨਾ ਵੀ ਅਨਾਜ ਇਹ ਦੋ ਸਾਲਾਂ ਦੇ ਵਿੱਚ ਉਨੀ ਕੁ ਮੇਰੀ ਜਗ੍ਹਾ ਦੇ ਉੱਤੋਂ ਬਣਿਆ ਵਾ, ਉਹ ਤੁਸੀਂ ਮੈਨੂੰ ਭੇਜ ਦਿਓ ਇੱਥੇ। ਤੇ ਉਹਦਾ ਪਿਓ ਗੱਡੇ ਤੇ ਬੋਰੀਆਂ ਲੱਦ ਕੇ ਗੁਰੂ ਜੀ ਵੱਲ ਨੂੰ ਭੇਜ ਦਿੰਦਾ। ਗੱਡਾ ਉਹਦਾ ਦੇਖ ਗੁਰੂ ਜੀ ਬੜੇ ਖੁਸ਼ ਹੁੰਦੇ ਆ, ਕਹਿੰਦੇ ਵਾਹ ਬਈ, ਆਹ ਤਾਂ ਤੂੰ ਨਜ਼ਾਰਾ ਲਿਆਤਾ, ਆਹ ਹੁੰਦੀ ਆ ਵਾਧੇ ਦੀ ਗੱਲ। ਫਿਰ ਗੁਰੂ ਜੀ ਨੇ ਸਾਰੇ ਹੀ ਆਪਦੇ ਚੇਲਿਆਂ ਨੂੰ ਬੜਾ ਹੀ ਇੰਪੋਰਟੈਂਟ ਮੈਸੇਜ ਦਿੱਤਾ ਤੇ ਗੁਰੂ ਜੀ ਕਹਿੰਦੇ ਆਹ ਦੇਖੋ, ਇਸ ਚੇਲੇ ਨੇ ਉਸ ਥੈਲੇ ਨੂੰ ਉਵੇਂ ਦਾ ਉਵੇਂ ਹੀ ਰੱਖਿਆ, ਉਹਨੂੰ ਧੂਪ ਬੱਤੀ ਕਰ ਛੱਡੀ, ਉਹਦੇ ਤੋਂ ਕੁਝ ਵਧਾਇਆ ਨਹੀਂ। ਸਗਾਂ ਦੀ ਇਹਦੇ ਵਿੱਚ ਹੋ ਸਕਦਾ ਥੱਲਿਓਂ ਥੱਲਿਓਂ ਅਨਾਜ ਵੀ ਖਰਾਬ ਹੋ ਗਿਆ ਹੋਵੇ ਪਿਆ ਪਿਆ, ਕਿਉਂਕਿ ਬਾਕੀ ਵੀ ਖਰਾਬ ਹੋਣ ਦੇ ਨੇੜੇ ਹੀ ਆ। ਤੇ ਦੂਜੇ ਨੇ ਜਿਵੇਂ ਮੈਂ ਸੋਚਿਆ ਸੀ ਉਵੇਂ ਹੀ ਕੀਤਾ, ਥੋੜਾ ਦਿਮਾਗ ਲੜਾਇਆ ਤੇ ਇਹੋ ਜਿਹਾ ਕੰਮ ਕੀਤਾ ਕਿ ਉਹ ਅਨਾਜ ਵੱਧਦਾ ਹੀ ਚਲਿਆ ਜਾਂਦਾ, ਵੱਧਦਾ ਹੀ ਚਲਿਆ ਜਾਵੇ। ਉਸਨੇ ਉਹ ਤੋਂ ਪੈਦਾਵਾਰ ਕੀਤੀ, ਅਨਾਜ ਹੋਰ ਵੱਧਦਾ ਚਲਿਆ ਗਿਆ। ਦੋਸਤੋ, ਅਸਲ ਦੇ ਵਿੱਚ ਇਹ ਕਹਾਣੀ ਗੁਰੂ ਜੀ ਦੀ ਨਹੀਂ ਹੈਗੀ, ਅਨਾਜ ਦੇ ਦਾਣਿਆਂ ਦੀ ਨਹੀਂ ਹੈਗੀ, ਇਹ ਆਪਣੀ ਆ, ਆਪਣੀ ਸਾਰਿਆਂ ਦੀ ਆ। ਕਿਉਂਕਿ ਆਪਣੇ ਵਿੱਚੋਂ ਵੀ ਬਹੁਤ ਸਾਰੇ ਲੋਕ ਅਜਿਹੇ ਨੇ ਜਿਨ੍ਹਾਂ ਕੋਲੇ ਬਹੁਤ ਜ਼ਿਆਦਾ ਗਿਆਨ ਆ, ਜੋ ਬਹੁਤ ਚੰਗੀ Knowledge ਆਪਦੇ ਦਿਮਾਗ 'ਚ ਰੱਖਦੇ ਨੇ, ਪਰ ਇੰਪਲੀਮੈਂਟ ਨਹੀਂ ਕਰਦੇ। ਬਹੁਤ ਸਾਰੇ ਲੋਕਾਂ ਨੂੰ ਚੰਗੀਆਂ ਚੰਗੀਆਂ ਗੱਲਾਂ ਪਤਾ ਹੁੰਦੀਆਂ, ਪਰ ਉਹ ਆਪਦੀ ਅਸਲ ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਲਾਗੂ ਨਹੀਂ ਕਰਦੇ, ਉਤਾਰਦੇ ਨਹੀਂ। ਜੇ ਹੁਣ ਆਪਾਂ ਇਹਨਾਂ ਚੰਗੀਆਂ ਚੰਗੀਆਂ ਚੀਜ਼ਾਂ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਉਣਾ ਸ਼ੁਰੂ ਕਰਾਂਗੇ, ਉਹਨਾਂ ਤੇ ਅਮਲ ਕਰਨਾ ਸ਼ੁਰੂ ਕਰਾਂਗੇ, ਤਾਂ ਆਪਣੀ ਜ਼ਿੰਦਗੀ ਆਟੋਮੈਟਿਕ ਬਦਲਣਾ ਸ਼ੁਰੂ ਕਰ ਦੂਗੀ। ਕਿਉਂਕਿ ਜੇ ਤੁਸੀਂ ਜ਼ਿੰਦਗੀ ਦੇ ਵਿੱਚ ਚੇਂਜ ਭਾਲਦੇ ਹੋ, ਬਦਲਾਅ ਭਾਲਦੇ ਹੋ, ਤਾਂ ਜਿਹੜਾ ਕੁਝ ਤੁਸੀਂ ਸਿੱਖਿਆ ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਨ ਦੀ ਕੋਸ਼ਿਸ਼ ਕਰੋ। ਕੋਸ਼ਿਸ਼ ਹੀ ਨਹੀਂ ਬਲਕਿ ਕਰੋ, ਕਿਉਂਕਿ ਜੇ ਤੁਸੀਂ ਉਹਨੂੰ ਲਾਗੂ ਨਹੀਂ ਕੀਤਾ ਤਾਂ ਉਸ ਗਿਆਨ ਦਾ ਕੋਈ ਫਾਇਦਾ ਨਹੀਂ, ਜਾਂ ਉਹਨੂੰ ਕਿਸੇ ਨਾਲ ਵੰਡਿਆ ਹੀ ਨਹੀਂ ਤਾਂ ਉਸ ਗਿਆਨ ਦਾ ਕੋਈ ਫਾਇਦਾ ਨਹੀਂ। ਫਿਰ ਇੱਕ ਦਿਨ ਇਹੋ ਜਿਹਾ ਆਊਗਾ ਜਿੱਦਣ ਤੁਹਾਨੂੰ ਇਹ ਲੱਗੂਗਾ ਕਿ ਹੁਣ ਬਹੁਤ ਦੇਰ ਹੋ ਗਈ, ਸਮਾਂ ਲੰਘ ਗਿਆ, ਉਸ ਟਾਈਮ ਇੰਜ ਕੀਤਾ ਹੁੰਦਾ ਤਾਂ ਅੱਜ ਅਸੀਂ ਇਹ ਨਾ ਹੁੰਦੇ। ਧੰਨਵਾਦ ਦੋਸਤੋ, ਕਹਾਣੀ ਵਧੀਆ ਲੱਗੀ ਤਾਂ ਸ਼ੇਅਰ ਕਰਨਾ, ਹੌਸਲਾ ਅਫਜ਼ਾਈ ਦੇ ਲਈ ਕਮੈਂਟ ਕਰਨਾ, ਲਾਈਕ ਕਰਨਾ। ਮੇਰੇ ਪੇਜ ਨੂੰ ਅੱਜ ਤੱਕ ਜਿਨ੍ਹਾਂ ਨੇ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਫੋਲੋ ਕਰਨਾ ਤਾਂ ਜੋ ਤੁਹਾਨੂੰ ਚੰਗੀਆਂ ਚੰਗੀਆਂ ਸੋਹਣੀਆਂ ਸੋਹਣੀਆਂ ਮੋਟੀਵੇਟ ਕਰਨ ਵਾਲੀਆਂ ਕਹਾਣੀਆਂ ਹਰ ਰੋਜ਼ ਸੁਣਨ ਨੂੰ ਮਿਲ ਜਾਇਆ ਕਰਨ। ਹੁਣ ਮੈਨੂੰ ਦਿਓ ਇਜਾਜ਼ਤ, ਗਲਤੀ ਭੁੱਲ ਚੁੱਕ ਮਾਫੀ। ਅੱਗੇ ਮਿਲਾਂਗੇ ਕਿਸੇ ਨਵੀਂ ਕਹਾਣੀ, ਨਵੀਂ ਵੀਡੀਓ, ਨਵੇਂ ਟੌਪਿਕ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।